ਜੀ ਸਰ, ਸਬ ਡਿਵੀਜ਼ਨ ਕਪੂਰਥਲਾ ਪੁਲਿਸ ਵੱਲੋਂ ਜਿਹੜੇ ਇੱਕ ਜਾਅਲੀ ਦਸਤਾਵੇਜ਼ਾਂ ਦੇ ਆਧਾਰ ਦੇ ਉੱਪਰ ਜਿਹੜੀ ਕੋਰਟ ਤੋਂ ਜ਼ਮਾਨਤ ਦੇਣ ਵਾਲੇ ਜੈਨ ਦਾ ਪਰਦਾਫਾਸ਼ ਕੀਤਾ, ਕੀ ਸਾਰਾ ਮਾਮਲਾ?
ਜੀ, ਮਾਨਯੋਗ ਐਸਐਸਪੀ ਕਪੂਰਥਲਾ ਸ਼੍ਰੀ ਗੌਰਵ ਪੁਰਾ ਆਈਪੀਐਸ ਜੀ, ਇਹਨਾਂ ਵੱਲੋਂ ਜਿਹੜੀ ਸ਼ਹਿਰ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ, ਉਸ ਦੇ ਅੰਤਰਗਤ ਸਾਨੂੰ ਇੱਕ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਸਾਡੇ ਜਿਹੜੇ ਚੌਂਕੀ ਇੰਚਾਰਜ ਸਾਇੰਸ ਸਿਟੀ ਏਐਸਆਈ ਲਖਬੀਰ ਸਿੰਘ ਵੱਲੋਂ ਇਹ ਉਹਨਾਂ ਨੂੰ ਸੂਚਨਾ ਮਿਲੀ ਸੀਗੀ ਕਿ ਕੋਈ ਇੱਕ ਗੈਂਗ ਜਿਹੜਾ ਹੈਗਾ ਉਹ ਸਕਰੀਏ ਹੈਗਾ ਹੈ ਸਾਡੇ ਸਿਟੀ ਵਿੱਚ, ਜਿਹੜਾ ਕਿ ਜਾਅਲੀ ਜ਼ਮਾਨਤਾਂ ਦੇ ਕਾਗਜ਼ ਬਣਾ ਕੇ, ਬੇਲ ਆਰਡਰਸ ਦੀ ਪ੍ਰੋਵਾਈਡ ਕਰਕੇ ਤੇ ਜਾਅਲੀ ਜ਼ਮਾਨਤਾਂ ਕਰਵਾ ਰਹੇ ਆ। ਇਸੇ ਇਨਫੋਰਮੇਸ਼ਨ ਤੇ ਕਾਰਵਾਈ ਕਰਦੇ ਹੋਏ ਸਾਡੇ ਜਿਹੜੇ ਏਐਸਆਈ ਲਖਬੀਰ ਸਿੰਘ ਤੇ ਉਹਨਾਂ ਦੀ ਟੀਮ ਜਿਹੜੀ ਸੀਗੀ, ਉਹਨਾਂ ਨੇ ਇੱਕ ਟਰੈਪ ਲਾਇਆ ਤੇ ਜਿਹੜੇ ਸਾਡੇ ਦੋ ਦੋਸ਼ੀ ਜਿਹੜੇ ਇਹਦੇ ਵਿੱਚ ਸੀਗੇ, Victor Masih son of Jagir Singh, Gurpreet Singh son of Gurdial Singh, ਜਿਹੜੇ ਕਿ ਰਿਸ਼ਤੇਦਾਰ ਹੈਗੇ ਆ, ਇਹ ਆਪਣਾ ਸਾਲਾ ਤੇ ਭਣੋਈਆ ਹੀ ਹੈਗੇ ਆ, ਇਹ ਅੰਮ੍ਰਿਤਸਰ ਦੇ ਰਹਿਣ ਵਾਲੇ ਆ, ਇਹਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਕੋਲੋਂ ਸਾਨੂੰ 6 ਆਧਾਰ ਕਾਰਡ ਜਾਅਲੀ, ਦੋ ਆਈਡੀ ਕਾਰਡਸ ਜਿਹੜੇ ਪੰਚਾਇਤੀ ਰਾਜ ਦੇ ਇਹਨਾਂ ਨੇ ਬਣਾਏ ਹੋਏ ਸੀ, ਇੱਕ ਲੰਬਰਦਾਰ ਤੇ ਮੈਂਬਰ ਪੰਚਾਇਤ ਦੇ, ਉਹ ਪੰਜ ਫਰਦਾਂ, ਪੰਜ ਫਰਦ ਹਕੀਕਤ, ਦੋ ਜਾਅਲੀ ਸਟੈਂਪਸ ਤੇ ਰੈਵਨਿਊ ਸਟੈਂਪਸ, ਚਾਰ ਮੋਬਾਈਲ, ਇੱਕ ਇਹਨਾਂ ਦੀ ਹੁੰਡਾਈ ਇਓਨ ਕਾਰ ਜਿੱਥੇ ਇਹ ਵੱਖ-ਵੱਖ ਸ਼ਹਿਰਾਂ ਤੇ ਜਾ ਕੇ ਇਹ ਕੰਮ ਕਰਦੇ ਸੀਗੇ, ਉਹ ਦੋ ਆਰਸੀ ਤੇ ਸਾਨੂੰ ਕਈ ਫੋਟੋਗ੍ਰਾਫਸ ਵੀ ਮਿਲੀਆਂ ਹੈਗੀਆਂ ਜਿਹੜੇ ਡਿਫਰੈਂਟ ਡਿਫਰੈਂਟ ਇੰਡੀਵਿਜੂਅਲ ਦੇ ਹੈਗੇ, ਜਿਹੜੇ ਕਿ ਇਹ ਬੇਲ ਆਰਡਰਸ ਵਾਸਤੇ ਜਾਂ ਜਾਅਲੀ ਕਾਗਜ਼ ਬਣਾਉਣ ਵਾਸਤੇ ਇਹ ਵਰਤੋਂ ਕਰਦੇ ਸੀਗੇ।
ਇਹ ਜੈਨ ਕਿਸ ਤਰ੍ਹਾਂ ਇਹ ਆਪਣੀ ਜਿਹੜੀ ਐਕਟੀਵਿਟੀ ਜਿਹੜੀ ਚਲਾਉਂਦਾ ਸੀਗਾ?
ਦੇਖੋ, ਇਹਨਾਂ ਨੂੰ ਕੀ ਹੁੰਦਾ ਸੀਗਾ ਕਿ ਕੋਈ ਵੀ ਜਿੱਦਾਂ ਦੋਸ਼ੀ ਹੁੰਦਾ ਸੀਗਾ ਜਾਂ ਉਹਨਾਂ ਦੇ ਵਕੀਲ ਹੁੰਦੇ ਸੀਗੇ, ਇਹਨਾਂ ਨੂੰ ਅਪਰੋਚ ਕਰਦੇ ਸੀਗੇ ਕਿ ਸਾਨੂੰ ਜਾਅਲੀ ਜ਼ਮਾਨਤਾਂ ਵਾਸਤੇ ਸਾਨੂੰ ਡਾਕੂਮੈਂਟਸ ਚਾਹੀਦੇ ਸੀਗੇ। ਇਹ ਆਪਣੀ ਕਾਰ ਦੇ ਉੱਪਰ ਹੀ ਸਵਾਰ ਹੋ ਕੇ ਜਿੱਥੇ ਜਿੱਥੇ ਤੁਹਾਨੂੰ ਇਹਨਾਂ ਦਾ ਜਿਹੜਾ ਗੈਂਗ ਹੈਗਾ, ਇਹ ਬਹੁਤ ਮਤਲਬ 4-5 ਜ਼ਿਲ੍ਹਿਆਂ 'ਚ ਫੈਲਿਆ ਹੋਇਆ ਆ। ਇਹਦੇ ਵਿੱਚ ਇਹਨਾਂ ਨੇ ਆਪ ਦੱਸਿਆ ਹੈ ਕਿ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਬਟਾਲਾ, ਜਲੰਧਰ ਦੀ ਜਿਹੜੀਆਂ ਕਚਹਿਰੀਆਂ ਹੈਗੀਆਂ, ਇਹਨਾਂ ਵਿੱਚ ਉਹਨਾਂ ਨੇ ਜਾਅਲੀ ਡਾਕੂਮੈਂਟਸ ਦੇ ਕੇ ਇਹ ਜਿਹੜਾ ਮਤਲਬ ਫਰਜ਼ੀ ਵਾੜਾ ਜਿਹੜਾ ਚਲਾ ਰਹੇ ਸੀਗੇ। ਤੇ ਇਹਦੇ ਵਿੱਚ ਹੁਣ ਜਿਹੜੀ ਤਫਤੀਸ਼ ਸਾਨੂੰ ਹੋਰ ਅੱਗੇ 2 ਦਿਨ ਦਾ ਸਾਨੂੰ ਉਹਨਾਂ ਦਾ ਰਿਮਾਂਡ ਮਿਲਿਆ ਹੈਗਾ ਆ ਤੇ ਜਿਹੜੀ ਅੱਗੇ ਹੋਰ ਜਿਹੜੇ ਇਹਨਾਂ ਵਿੱਚ ਇਨਵੋਲਵ ਹੈਗੇ ਆ, ਸਾਨੂੰ ਇਹ ਵੀ ਪਤਾ ਲੱਗਿਆ ਕਿ ਕੁਛ ਵਕੀਲਾਂ ਦੇ ਮੁਨਸ਼ੀ, ਕੁਛ ਆਪ ਵਕੀਲ ਜਿਹੜੇ ਹੈਗੇ ਆ, ਇਸ ਗੋਰਖ ਧੰਦੇ ਵਿੱਚ ਸ਼ਾਮਿਲ ਹੈਗੇ ਆ ਤੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਕਾਬੂ ਕੀਤਾ ਜਾਏਗਾ।
ਸਰ, ਕਿੰਨੀਆਂ ਦੇ ਜ਼ਮਾਨਤਾਂ ਹੁਣ ਤੱਕ ਕਰਵਾ ਚੁੱਕੇ ਆ ਜੀ ਜੈਨ?
ਜੀ, ਇਹ ਮੰਨਦੇ ਆ ਕਿ ਜਿਹੜਾ ਅੰਮ੍ਰਿਤਸਰ ਵਿੱਚ ਸਭ ਤੋਂ ਜ਼ਿਆਦਾ ਇਹਨਾਂ ਨੇ 40 ਤੋਂ 50 ਜਿਹੜੀਆਂ ਜ਼ਮਾਨਤਾਂ ਕਰਵਾਈਆਂ ਹੈਗੀਆਂ, ਜਾਅਲੀ ਕਰਵਾਈਆਂ ਹੈਗੀਆਂ। ਉਸ ਚੀਜ਼ ਨੂੰ ਆਪਾਂ ਹੁਣ ਵੈਰੀਫਾਈ ਕਰਾਂਗੇ ਤੇ ਜਿਹੜਾ ਰਿਕਾਰਡ ਸੀਗਾ, ਸੰਬੰਧਿਤ ਜਿਹੜਾ ਕੋਰਟ ਹੈਗਾ ਆ, ਉਹਨਾਂ ਤੋਂ ਪਰਮਿਸ਼ਨ ਲੈ ਕੇ ਉਹ ਰਿਕਾਰਡਸ ਆਪਾਂ ਲੈ ਕੇ ਆਵਾਂਗੇ। ਤੇ ਇਸ ਦੇ ਨਾਲ ਨਾਲ ਤਰਨਤਾਰਨ ਜਿਹੜਾ ਹੈਗਾ ਆ, ਉੱਥੇ ਵੀ ਇਹਨਾਂ ਨੇ ਇਹ ਆਪਣਾ ਕਾਰਨਾਮਾ ਕੀਤਾ ਹੈਗਾ ਆ ਤੇ ਜਲੰਧਰ ਵਿੱਚ ਵੀ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਸੀ, ਬਟ ਉੱਥੇ ਸਖਤੀ ਹੋਣ ਕਰਕੇ ਇਹਨਾਂ ਦਾ ਜਿਹੜਾ ਉੱਥੇ ਆਪਰੇਸ਼ਨ ਸਕਸੈਸਫੁਲ ਨਹੀਂ ਹੁੰਦਾ ਸੀਗਾ। ਤੇ ਇਸ ਬਾਕੀ ਜਿਹੜੀ ਤਫਤੀਸ਼ ਹੈਗੀ ਹੈ, ਉਹ 2 ਦਿਨ ਦਾ ਸਾਨੂੰ ਰਿਮਾਂਡ ਮਿਲਿਆ, ਜਿੰਨੀ ਹੋ ਸਕੇਗੀ ਆਪਾਂ ਇਹਦੇ ਵਿੱਚ ਸ਼ਹਾਦਤ ਇਕੱਠੀ ਕਰਕੇ ਇਹਨਾਂ ਨੂੰ ਸਜ਼ਾ ਦਿਵਾਵਾਂਗੇ।
ਇਹ ਜ਼ਮਾਨਤ ਦਾ ਸਰ ਕੀ ਰੇਟ ਨੇ ਰੱਖਿਆ ਪਿਆ ਸੀ? ਕਿੰਨੇ ਅਮਾਊਂਟ ਇਹ ਜਿਹੜੇ ਲੈਂਦੇ ਸੀ ਤੇ ਕਿਸ ਤਰ੍ਹਾਂ ਦੇ ਕ੍ਰਿਮੀਨਲ ਕੇਸਾਂ ਦੇ ਵਿੱਚ ਜ਼ਮਾਨਤਾਂ ਨੂੰ ਇਹਨਾਂ ਨੇ ਮਤਲਬ ਕਰਵਾਈ ਆ?
ਦੇਖੋ, ਇਹਦੇ ਵਿੱਚ ਜਿਹੜੀਆਂ ਹੈਗੀਆਂ ਜ਼ਮਾਨਤਾਂ, ਇਹ ਡਿਫਰੈਂਟ ਡਿਫਰੈਂਟ ਜਿਹੜੇ ਹੈਗੇ, ਜਿਹਦੇ ਵਿੱਚ ਮਤਲਬ ਕਿ ਛੋਟੇ ਪਿਟੀ ਕ੍ਰਾਈਮਸ ਤੋਂ ਲੈ ਕੇ ਹੀਨੀਅਸ ਕ੍ਰਾਈਮ ਜਿਹੜੇ ਹੈਗੇ ਆ, ਉਹ ਵੀ ਸ਼ਾਮਿਲ ਹੈਗੇ ਆ। ਇਹਨਾਂ ਦਾ ਜਿਹੜਾ ਗੈਂਗ ਹੈਗਾ ਆ, ਉਹ ਬਹੁਤ ਵੱਡਾ ਹੈਗਾ ਆ ਤੇ ਆਪਾਂ 2 ਦਿਨ ਦਾ ਸਾਨੂੰ ਰਿਮਾਂਡ ਮਿਲਿਆ ਹੈਗਾ ਆ। ਆਪਾਂ ਇਹਨੂੰ ਹੋਰ ਤਫਤੀਸ਼ ਲੈ ਕੇ ਜਿੰਨੇ ਵੀ ਇਹਦੇ ਵਿੱਚ ਮੁਜਰਿਮ ਪਾਏ ਜਾਣਗੇ, ਭਾਵੇਂ ਉਹ ਕੋਈ ਮੁਲਾਜ਼ਮ ਹੋਵੇ, ਭਾਵੇਂ ਕੋਰਟ ਦਾ ਕੋਈ ਕਰਮਚਾਰੀ ਹੋਵੇ, ਉਹਨਾਂ ਨੂੰ ਵੀ ਆਪਾਂ ਕਾਬੂ ਕਰਾਂਗੇ ਜੀ।
ਕਿੰਨੇ ਕੁ ਮੈਂਬਰ ਹੋ ਸਕਦੇ ਇਸ ਗੈਂਗ ਦੇ?
ਦੇਖੋ, ਹਜੇ ਤੇ ਤਫਤੀਸ਼ ਪ੍ਰੀਲਿਮਿਨਰੀ ਸਟੇਜ ਤੇ ਹੈਗੀ ਹੈ, ਬਟ ਜਿਹੜਾ ਇਹਨਾਂ ਵੱਲੋਂ ਕਿਹਾ ਹੈਗਾ ਕਿ ਹਰ ਜ਼ਿਲ੍ਹੇ ਵਿੱਚ ਇਹਨਾਂ ਦੇ ਮਤਲਬ ਕਿ 5 ਤੋਂ 6 ਮੈਂਬਰਸ ਜਿਹੜੇ ਹੈਗੇ ਆ, ਉਹ ਕੰਮ ਕਰ ਰਹੇ ਇਹਨਾਂ ਨਾਲ।
ਇਹ 'ਚ ਕਹਿਣਾ ਗਲਤ ਨਹੀਂ ਹੋਗਾ ਜੀ, ਵਕੀਲ ਤੇ ਮੁਨਸ਼ੀਆਂ ਦਾ ਮੇਨ ਉਹਨਾਂ ਤੋਂ ਹੀ ਇੱਧਰ ਦੇ ਕੇਸ ਆਉਂਦੇ ਆ ਅਤੇ ਉਹਨਾਂ ਨੇ ਅਗਾਂਹ ਇੱਦਾਂ ਦੇ ਬੰਦਿਆਂ ਨਾਲ ਅਟੈਚਮੈਂਟ ਕਰਵਾਉਣੀ ਹੁੰਦੀ ਆ।
ਬਿਲਕੁਲ ਬਿਲਕੁਲ। ਦੇਖੋ, ਜਿਹੜਾ ਐਜ਼ ਅ ਬਿਜ਼ਨਸ ਇਹਨਾਂ ਨੇ ਬਣਾ ਰੱਖਿਆ ਸੀਗਾ, ਉਹਦੇ ਵਿੱਚ ਜਿਹੜੇ ਵਕੀਲ ਹੁੰਦੇ ਸੀਗੇ ਜਾਂ ਜਿਹੜੇ ਕੋਈ ਮੁਨਸ਼ੀ ਹੁੰਦੇ ਸੀਗੇ, ਉਹ ਕਹਿੰਦੇ ਹੁੰਦੇ ਸੀ ਕਿ ਇਹਨਾਂ ਕੋਲ ਜਾਓ ਤੇ ਇਹਨਾਂ ਨੂੰ ਤੁਹਾਨੂੰ ਆਰਾਮ ਨਾਲ ਤੁਹਾਨੂੰ ਜਿਹੜੀਆਂ ਹੈਗੀਆਂ ਫੋਰਜ ਡਾਕੂਮੈਂਟਸ ਮਿਲ ਜਾਣਗੇ ਤੇ ਤੁਸੀਂ ਉਹਨਾਂ ਦੀ ਬੇਲ ਸ਼ੋਰਟੀ ਬੋਂਡ ਪੜਾ ਕੇ ਤੁਸੀਂ ਉਹਨੂੰ ਬੇਲ ਕਰਵਾ ਸਕਦੇ ਹੋ।
ਅਗਰ ਵਕੀਲ ਜਾਂ ਮੁਨਸ਼ੀ ਦਾ ਵੀ ਸਾਹਮਣੇ ਆਉਂਦਾ ਤੇ ਉਹਨਾਂ ਖਿਲਾਫ ਕਾਰਵਾਈ?
ਜਿਹੜਾ ਵੀ ਸਾਹਮਣੇ ਆਊਗਾ, ਉਹਨੂੰ ਕਾਨੂੰਨ ਜਿਹੜਾ ਹੈਗਾ ਸਾਰਿਆਂ ਵਾਸਤੇ ਇੱਕੋ ਜਿਹਾ ਹੈਗਾ ਆ, ਭਾਵੇਂ ਉਹ ਵਕੀਲ ਹੋਣ, ਭਾਵੇਂ ਉਹ ਮੁਨਸ਼ੀ ਹੋਣ ਕੋਰਟ ਦੇ ਜਾਂ ਹੋਰ ਕੋਈ ਵੀ ਮੁਲਾਜ਼ਮ ਹੋਊਗਾ, ਉਹ ਸਾਰੇ ਦੇ ਸਾਰੇ ਆਪਾਂ ਇਸ ਵਿੱਚ ਕਾਬੂ ਕਰਾਂਗੇ।